ਮਾਰ ਧਾੜ ਕਰਨੀ, ਪੰਮੇ ਤੋਂ ਸਾਧੂ ਤੱਕ ਆਉਣਾ ਕਿੰਨਾ ਕੁ ਚੈਲੰਜਿੰਗ ਸੀ?
ਬਾਈ ਜੀ ਨੇ ਮੈਨੂੰ ਇਹ ਰੋਲ ਸੁਣਾਇਆ, ਮੈਂ ਕਿਹਾ ਬਾਈ ਬਹੁਤ ਔਖਾ ਜੀ। ਕਹਿੰਦੇ ਹੋ ਜਾਣਾ, ਆਪਣੀ ਫਿਲਮ ਦਾ ਨਾਂ ਹੀ ਐਸਾ, ਅਰਦਾਸ ਕਰ ਬਾਬੇ ਕੋਲੇ, ਆਪੇ ਹੀ ਹੋ ਜਾਣਾ।
ਜਦੋਂ ਗਿੱਪੀ ਬਾਈ ਨੇ ਕਿਹਾ ਸੀਗਾ ਵੀ ਜੱਗੀ, ਇਸ ਵਾਰ ਤੇਰਾ ਕਰੈਕਟਰ ਥੋੜਾ ਡਿਫਰੈਂਟ ਹੋਊਗਾ ਜਾਂ ਚੈਲੰਜਿੰਗ ਥੋੜਾ ਹੋ ਸਕਦਾ ਹੈ, ਔਰ ਹਜੂਰ ਸਾਹਿਬ ਜਾਣ ਦੀ ਗੱਲ ਕੀਤੀ ਸੀ, ਤਾਂ ਉਦੋਂ ਮਨ ਦੇ ਵਿੱਚ ਕੀ ਆਇਆ?
ਮੈਂ ਉਦੋਂ ਅਮਰੀਕਾ ਬੈਠਾ ਸੀਗਾ ਜਦੋਂ ਬਾਈ ਨੇ ਮੈਨੂੰ ਦੱਸਿਆ ਸੀਗਾ ਇਹਦੇ ਰੋਲ ਬਾਰੇ, ਤੇ ਮੈਂ ਆਪਦੀ ਫੈਮਿਲੀ ਨਾਲ ਡਿਸਕਸ ਕੀਤਾ। ਮੈਂ ਕਿਹਾ ਯਾਰ ਵੀ ਇਹ ਰੋਲ ਇਦਾਂ ਲੱਗ ਰਿਹਾ ਵੀ ਮੇਰੇ ਲਈ ਹੀ ਲਿਖਿਆ ਗਿਆ, ਜਿੱਦਾਂ ਮੇਰੀ ਹੈਗੀ ਪਰਸਨੈਲਿਟੀ ਆ।
ਜਦੋਂ ਅਜਿਹਾ ਸ਼ੂਟ ਕਰਨਾ ਹੋਵੇ ਤਾਂ ਮਾਹੌਲ ਵੀ ਨਾ ਕਿਤੇ ਨਾ ਕਿਤੇ ਗੰਭੀਰ ਜਿਹਾ ਹੋ ਜਾਂਦਾ ਹੈ ਸੈੱਟ ਦਾ। ਸੋ ਮਾਹੌਲ ਕਿਵੇਂ ਦਾ ਰਿਹਾ ਸ਼ੂਟ ਦਾ?
ਨਹੀਂ, ਉਹ ਬਾਈ ਜੀ ਜਦੋਂ ਅਸੀਂ ਗਿੱਪੀ ਬਾਈ ਜੀ ਨਾਲ ਕਰਦੇ ਨਾ, ਹੰਬਲ ਦਾ ਕੋਈ ਪ੍ਰੋਜੈਕਟ ਹੁੰਦਾ, ਸਾਰੇ ਪਰਿਵਾਰ ਵਾਂਗੂ ਹੁੰਦੇ ਆ। ਤੇ ਜਦੋਂ ਇਹ ਸੀਨ ਹੁੰਦੇ ਸੀ ਉਦੋਂ ਤਾਂ
ਰੋਣਾ ਆਉਂਦਾ ਸੀਗਾ, ਕਿਤੇ ਨਾ ਕਿਤੇ ਭਾਵੁਕ ਹੁੰਦੇ ਸੀਗੇ?
ਬਿਲਕੁਲ, ਹੁਣ ਤਾਂ ਫਿਰ ਹੋਣਾ ਹੀ ਨਹੀਂ ਸੀ, ਰੋਲ ਹੀ ਨਹੀਂ ਹੋਣਾ ਸੀ।
ਸਕ੍ਰਿਪਟ ਪੜ੍ਹਦੇ ਸੀਗੇ ਜਾਂ ਪ੍ਰੋਪਰ ਮਾਹੌਲ ਸੀ ਸੈੱਟ ਦਾ, ਤਾਂ ਉਦੋਂ ਲੱਗਾ ਯਾਰ ਆਹ ਚੀਜ਼ ਮੇਰੀ ਜ਼ਿੰਦਗੀ ਵਿੱਚ ਹੋ ਚੁੱਕੀ ਹੈ?
ਜਦੋਂ ਮੇਰੇ ਬੇਟੀ ਹੋਈ ਸੀਗੀ, ਲੋਕ ਮੈਨੂੰ ਕਹਿੰਦੇ ਸੀ ਯਾਰ ਤੇਰੀ ਬੇਟੀ ਹੋ ਗਈ ਹਨਾ, ਫੈਮਿਲੀ ਕਦੋਂ ਕੰਪਲੀਟ ਕਰੇਂਗਾ? ਗੱਲ ਮੁੰਡਾ ਕਰੋ। ਹੁਣ ਫਿਲਮ ਤੁਹਾਨੂੰ ਪਤਾ ਵਾ ਕੀ ਸਿਖਾਉਂਦੀ।
ਹੁਣ ਮੈਂ ਸਾਧੂ ਕਵਾਂ ਜਾਂ ਪੰਮਾ ਕਵਾਂ, ਕੀ ਕਵਾਂ? ਜਲੰਧਰ ਅੱਜ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਦਾ ਪ੍ਰੀਮੀਅਰ ਸੀ। ਸੰਗਤਾਂ ਜੈਕਾਰੇ ਲਾਉਂਦੀਆਂ ਬਾਹਰ ਨਿਕਲੀਆਂ ਨੇ ਔਰ ਬਾਕਮਾਲ ਕਿਰਦਾਰ ਜਿਨ੍ਹਾਂ ਨੇ ਇੱਕ ਛਾਪ ਛੱਡ ਦਿੱਤੀ ਹੈ, ਜਿੰਨੇ ਵੀ ਉਹਨਾਂ ਨੇ ਕਿਰਦਾਰ ਕੀਤੇ ਨੇ ਉਸ ਕਿਰਦਾਰ ਤੋਂ ਹਟਵਾਂ ਕਿਰਦਾਰ ਕੀਤਾ ਹੈ। ਪ੍ਰਿੰਸ ਬਾਈ ਸਾਡੇ ਨਾਲ ਨੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਿਲਮ ਲਈ ਬਹੁਤ ਬਹੁਤ ਮੁਬਾਰਕਾਂ।
Thank you ਵੀਰੇ, thank you ਜੀ, thank you.
ਮਤਲਬ ਜਦੋਂ ਫਿਲਮ ਦੇਖ ਕੇ ਬਾਹਰ ਨਿਕਲੇ, ਮੈਂ ਜੱਗੀ ਬਾਈ ਨਾਲ ਵੀ ਗੱਲ ਕਰਦਾ ਪਿਆ ਸੀ, ਸ਼ਬਦ ਨਹੀਂ ਆ ਰਹੇ, ਸਵਾਲ ਨਹੀਂ ਆ ਰਹੇ, ਅਸੀਂ ਕੀ ਸਵਾਲ ਕਰੀਏ। ਸਭ ਤੋਂ ਜ਼ਿਆਦਾ ਤੁਹਾਡੇ ਕਿਰਦਾਰ ਨੇ ਰਵਾਇਆ ਹੈ।
ਜੀ, thank you ਵੀਰੇ।
ਕਿੰਨਾ ਕੁ ਚੈਲੰਜਿੰਗ ਸੀਗਾ ਇਹ ਮਾਰ ਧਾੜ ਕਰਨੀ, ਪੰਮੇ ਤੋਂ ਸਾਧੂ ਤੱਕ ਆਉਣਾ ਕਿੰਨਾ ਕੁ ਚੈਲੰਜਿੰਗ ਸੀ?
ਬਹੁਤ ਚੈਲੰਜਿੰਗ ਸੀ, ਬਹੁਤ ਸੀ। ਪਰ ਜਦੋਂ ਬਾਈ ਜੀ ਨੇ ਮੈਨੂੰ ਇਹ ਰੋਲ ਸੁਣਾਇਆ, ਮੈਂ ਕਿਹਾ ਬਾਈ ਬਹੁਤ ਔਖਾ ਜੀ। ਕਹਿੰਦੇ ਹੋ ਜਾਣਾ, ਆਪਣੀ ਫਿਲਮ ਦਾ ਨਾਂ ਹੀ ਐਸਾ, ਅਰਦਾਸ ਕਰ ਬਾਬੇ ਕੋਲੇ, ਆਪੇ ਹੀ ਹੋ ਜਾਣਾ। ਔਰ ਉਹ ਵਾਹਿਗੁਰੂ ਨੇ ਮਿਹਰ ਕੀਤੀ। ਮਿਹਨਤ ਆਪਾਂ ਕਰਨੀ ਹੈ, ਮਿਹਨਤ ਸਾਰਿਆਂ ਨੇ, ਸਾਰੀ ਟੀਮ ਨੇ ਕੀਤੀ। ਔਰ ਨਾਲ ਐਡੇ ਐਡੇ ਵੱਡੇ ਬੰਦੇ ਸੀਗੇ, ਸੋਹੀ ਸਾਹਿਬ, ਮਲਕੀਤ ਰੌਣੀ ਬਾਈ, ਘੁੱਗੀ ਭਾਜੀ, ਸੀਮਾ ਮੈਡਮ, ਰੂਪੀ ਭੈਣ ਜੀ, ਰਘਵੀਰ ਬੋਲੀ, ਜੱਗੀ ਹਨਾ, ਰਾਣਾ ਜੰਗ ਬਹਾਦਰ ਜੀ, ਇਹ ਸਾਰੇ ਘੈਂਟ actor ਹੈ ਸਾਰੇ। ਫਿਰ ਉਹਨਾਂ ਦੇ ਵਿੱਚ ਰਹਿ ਕੇ ਤੁਸੀਂ ਕਰ ਹੀ ਲੈਂਦੇ ਆ। ਵਧੀਆ।
ਇੱਕ ਪਾਸੇ ਜਦੋਂ ਪੰਮੇ ਵਰਗਾ ਕਿਰਦਾਰ ਕਰਨਾ, ਚਿੱਤਾ ਸਿੰਘ ਵਰਗਾ ਕਿਰਦਾਰ ਕਰਨਾ, ਮਾਰ ਧਾੜ ਵਾਲੇ ਕਿਰਦਾਰ ਕਰਨੇ, ਤੇ ਇੱਕ ਪਾਸੇ ਇੰਨਾ ਠਰਮੇ ਵਾਲਾ, ਔਰ ਜ਼ਿੰਦਗੀ ਦੇ ਵਿੱਚ ਜੋ ਤੁਸੀਂ ਦਿਖਾਇਆ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਹੋਇਆ, ਤੁਹਾਡੇ ਕੋਲ ਜ਼ਹਿਰ ਦਿੱਤੀ ਗਈ ਜਾਂ ਤੁਹਾਡੇ ਕੋਲ ਆਹ ਚੀਜ਼ ਹੋ ਗਈ, ਤਾਂ ਉਹ ਕਿਤੇ ਨਾ ਕਿਤੇ ਉਹ ਮੈਂਟਲੀ ਵੀ ਬਹੁਤ ਜ਼ਿਆਦਾ ਹਨਾ ਫੋਰਸ ਕਰਦਾ ਬੰਦੇ ਨੂੰ।
ਹੁੰਦਾ, ਹੁੰਦਾ ਉਹ। ਬਾਕੀ 13 ਸਤੰਬਰ ਨੂੰ ਆ ਰਹੀ ਹੈ ਆਪਣੀ ਅਰਦਾਸ ਸਰ।
ਇੰਨੇ ਸ਼ਬਦਾਂ 'ਚ ਘੱਟ ਕਿਉਂ ਨੇ ਤੁਹਾਡੇ? ਵਨ ਵਰਡ ਆਨਸਰ ਦੇ ਰਹੇ ਹੋ ਤੁਸੀਂ।
ਨਹੀਂ, ਮੈਂ ਇਸੇ ਕਰਕੇ ਵੀ 13 ਸਤੰਬਰ ਨੂੰ ਆ ਰਹੀ ਹੈ। ਆਪਾਂ ਰੋਲ ਬਾਰੇ ਗੱਲ ਜ਼ਿਆਦਾ, ਫਿਲਮ ਬਾਰੇ ਨਾ ਕਰੀਏ, ਤਾਂ ਕਿ ਦੇਖ ਕੇ ਆਉਣ ਸਾਰੇ ਜਾਣੇ।
ਆਫ the record ਜਿਹੜੇ ਆਫ ਸੈੱਟ ਤੇ ਆਪਾਂ ਗੱਲਾਂ ਕਰ ਲੈਂਦੇ ਆ, ਕਿਉਂਕਿ ਜਦੋਂ ਅਜਿਹਾ ਸ਼ੂਟ ਕਰਨਾ ਹੋਵੇ ਤਾਂ ਮਾਹੌਲ ਵੀ ਨਾ ਕਿਤੇ ਨਾ ਕਿਤੇ ਗੰਭੀਰ ਜਿਹਾ ਹੋ ਜਾਂਦਾ ਹੈ ਸੈੱਟ ਦਾ। ਸੋ ਮਾਹੌਲ ਕਿਵੇਂ ਦਾ ਰਿਹਾ ਸ਼ੂਟ ਦਾ?
ਨਹੀਂ, ਉਹ ਬਾਈ ਜੀ ਜਦੋਂ ਅਸੀਂ ਗਿੱਪੀ ਬਾਈ ਜੀ ਨਾਲ ਕਰਦੇ ਨਾ, ਹੰਬਲ ਦਾ ਕੋਈ ਪ੍ਰੋਜੈਕਟ ਹੁੰਦਾ, ਸਾਰੇ ਪਰਿਵਾਰ ਵਾਂਗੂ ਹੁੰਦੇ ਆ, ਤੇ ਜਦੋਂ ਇਹ ਸੀਨ ਹੁੰਦੇ ਸੀ ਉਦੋਂ ਤਾਂ
ਰੋਣਾ ਆਉਂਦਾ ਸੀਗਾ, ਕਿਤੇ ਨਾ ਕਿਤੇ ਭਾਵੁਕ ਹੁੰਦੇ ਸੀਗੇ?
ਬਿਲਕੁਲ, ਹੁਣ ਤਾਂ ਫਿਰ ਹੋਣਾ ਹੀ ਨਹੀਂ ਸੀ, ਰੋਲ ਹੀ ਨਹੀਂ ਹੋਣਾ ਸੀ।
ਮੈਂ ਜੇ ਆਪਣੇ ਤੇ ਫਿਲਮ ਲੈ ਕੇ ਦੇਖਾਂ, ਮੈਂ ਜੋ ਫਿਲਮ ਤੋਂ ਸਿੱਖਿਆ ਹੈ ਵੀ ਬਹੁਤ ਚੀਜ਼ਾਂ ਇਹੋ ਜਿਹੀਆਂ ਮੈਨੂੰ ਲੱਗਦਾ ਕਿ ਮੈਂ ਆਪਣੇ ਵਿੱਚ ਬਦਲ ਲਈਆਂ ਨੇ। ਫਿਲਮ ਜਦੋਂ ਕੀਤੀ ਆ, ਸਕਰੀਨਿੰਗ ਹੋਈ ਆ, ਉਸ ਤੋਂ ਬਾਅਦ ਤੁਹਾਨੂੰ ਕੀ ਲੱਗਾ ਜਾਂ ਸ਼ੂਟਿੰਗ ਦੌਰਾਨ ਕੀ ਲੱਗਾ ਕਿ ਯਾਰ ਆਹ ਫਿਲਮ ਦੇ ਵਿੱਚ ਵਧੀਆ ਚੀਜ਼ ਆ, ਮੈਂ ਆਪਣੇ ਤੇ ਢਾਲਣੀ ਆ, ਮੈਂ ਆਪਣੇ ਆਪ ਨੂੰ ਇਦਾਂ ਕਰਨਾ ਹੈ? ਕੁਝ ਆਦਤ ਬਦਲੀ ਹੈ, ਕੁਝ ਹੈਬਿਟ ਚੇਂਜ ਕੀਤੀ ਆ?
ਹੈਬਿਟ ਹਾਂ, ਸਬਰ ਹੋਰ ਹੈ, ਇੱਕ ਸਕੂਨ ਆ ਜਿਹੜਾ ਉਹ, ਔਰ ਇੱਕ actor ਦੇ ਅੰਦਰ ਹੁੰਦਾ ਵੀ ਮੈਂ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਜੇ ਸੰਤੁਸ਼ਟੀ ਹੋ ਗਈ ਤਾਂ ਫਿਰ ਬੰਦਾ ਵੱਧਦਾ ਨਹੀਂ ਅੱਗੇ, ਪਰ ਆਹ ਰੋਲ ਨੇ ਮੇਰੀ ਸੰਤੁਸ਼ਟੀ ਕਰਾਤੀ ਵੀ ਇਮੋਸ਼ਨਲ ਦੇ ਵਿੱਚ ਇਹ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਮੇਰੇ ਤੋਂ ਕੁਝ ਹੋ ਜਾਊਗਾ। ਬਾਕੀ ਪੰਮੇ ਵਾਲੇ ਤੇ ਹੋਰ ਤਾਂ ਬਾਕੀ ਚੱਲਦੇ ਹੀ ਰਹਿਣੇ ਆ।
ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੁਣ ਮੈਂ ਸਾਧੂ ਕਵਾਂ ਜਾਂ ਪੰਮਾ ਕਵਾਂ, ਕੀ ਕਵਾਂ?
ਤੁਸੀਂ ਪ੍ਰਗਟ ਕਹਿ ਲਓ ਹੁਣ।
ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਦਾਂ ਦੇ ਕਿਰਦਾਰਾਂ ਦੇ ਵਿੱਚ ਹੋਰ ਨਜ਼ਰ ਆਉਂਗੇ?
ਨਹੀਂ, ਚੇਂਜ ਹੀ ਕਰਦਾ ਰਹਿੰਦਾ ਮੈਂ ਹਰ ਵਾਰੀ, ਜਿਵੇਂ ਗਿੱਪੀ ਬਾਈ ਜੀ ਐਕਸਪੈਰੀਮੈਂਟ ਕਰਦੇ ਆ। ਹੁਣ ਅੱਗੇ ਆਊਗੀ ਸੈਕਟਰ 17, ਉਹਦੇ ਚ ਅੱਡ ਹੋਊਗਾ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ ਗੱਲਬਾਤ ਕਰਨ ਲਈ। ਕਿਰਦਾਰ ਦੇ ਵਿੱਚ ਦੇਖਿਆ ਹੈ ਔਰ ਛਾ ਗਏ ਹੋ, ਮੈਂ ਕਹਿੰਦਾ ਕਿ ਔਰ ਮਤਲਬ ਸ਼ਬਦ ਨਹੀਂ ਬੋਲਣ ਨੂੰ, ਮੈਂ ਤੁਹਾਨੂੰ ਸਵਾਲ ਕੀ ਕਰਾਂ, ਤੁਸੀਂ ਆਪ ਹੀ ਦੱਸ ਦਿਓ।
ਜੀ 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 Thank you ਵੀਰੇ, thank you. ਤੁਸੀਂ ਦੱਸੋ ਕਿੱਦਾਂ ਲੱਗੀ ਫਿਲਮ? ਸ਼ਬਦ ਹੀ ਹੈ ਨਹੀਂ ਹੈ।
ਸ਼ਬਦ ਹੈ ਨਹੀਂ, ਸ਼ਬਦ ਹੈ ਨਹੀਂ।
ਬਸ ਠੀਕ ਹੈ ਜੀ, ਮੈਨੂੰ ਬਹੁਤ ਖੁਸ਼ੀ ਹੈ ਵੀ ਤੁਹਾਡੇ ਕੋਲ ਸ਼ਬਦ ਹੈ ਨਹੀਂਗੇ, ਤੇ ਕਿਉਂਕਿ ਆਹ ਫਿਲਮ ਡੈਫੀਨਿਟਲੀ ਫੈਮਿਲੀ ਫਿਲਮ ਆ। ਮੈਂ ਤਾਂ ਇਹੀ ਲੋਕਾਂ ਨੂੰ ਰਿਕੁਐਸਟ ਕਰਦਾ ਵੀ ਆਪਦੇ ਪਰਿਵਾਰ ਨੂੰ, ਫੈਮਲੀਜ਼ ਨੂੰ, ਜਵਾਕਾਂ ਨੂੰ ਲੈ ਕੇ ਜਾਓ। ਇਹ ਕੰਪਲੀਟ ਸਿੱਖਿਆ ਵਾਲੀ ਫਿਲਮ ਆ। ਪੰਜਾਬ ਦੇ ਹਾਲਾਤ, ਨਸ਼ਿਆਂ ਦੇ ਹਾਲਾਤ, ਡਿਸਰਿਸਪੈਕਟ ਕਰਨੀ, ਕੁੜੀਆਂ ਨੂੰ ਮਾੜਾ ਮਾੜਾ ਆਖਣਾ, ਸੋ ਉਹ ਸਾਰੀਆਂ ਚੀਜ਼ਾਂ ਕੁੱਲ ਮਿਲਾ ਕੇ ਮੈਨੂੰ ਲੱਗਦਾ ਵੀ ਨੈਕਸਟ ਜਨਰੇਸ਼ਨ ਲਈ ਬਹੁਤ ਇੰਪੋਰਟੈਂਟ ਫਿਲਮ ਹੈ ਇਹ।
ਬਾਈ ਜੀ, ਪਹਿਲੀ ਵਾਰ ਤੁਹਾਨੂੰ ਇੱਕ ਅਲੱਗ ਕਿਰਦਾਰ ਦੇ ਵਿੱਚ ਦੇਖਦੇ ਪਏ ਆ, ਨਹੀਂ ਤਾਂ ਆਪਾਂ ਤੁਹਾਨੂੰ ਗੁੱਸੇ ਵਿੱਚ ਦੇਖਦੇ ਆ ਜਾਂ ਕੁਝ ਹੋਰ ਨਾ, ਮਾਰ ਧਾੜ, ਔਰ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਗੁੱਸਾ ਹੈਗਾ, ਪਰ ਉਹ ਗੁੱਸਾ ਅੱਗੇ ਜਾ ਕੇ ਕਿਵੇਂ ਪਿਆਰ ਦੇ ਵਿੱਚ ਬਦਲਦਾ ਹੈ, ਉਹ ਬਾਖੂਬੀ ਦਿਖਾਇਆ ਗਿਆ।
ਹਾਂਜੀ ਹਾਂਜੀ ਜੀ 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 ਹਾਂਜੀ ਹਾਂਜੀ ਡੈਫੀਨਿਟਲੀ ਜੀ, ਮੇਰੇ ਲਈ ਵੀ ਬਹੁਤ ਇਹ ਇੱਕ ਚੈਲੰਜਿੰਗ ਨਹੀਂ, ਮਤਲਬ ਵੀ ਇੱਕ ਡ੍ਰੀਮ ਸੀਗੀ, ਹਾਂਜੀ, ਵੀ ਮੈਂ ਅਰਦਾਸ ਫਿਲਮ 'ਚ ਕੰਮ ਕਰਨਾ, ਤੇ ਪਰ ਜਿੱਦਾਂ ਦਾ ਕੈਰੈਕਟਰ ਮਿਲਿਆ, ਜਿੱਦਾਂ ਦਾ ਡਿਫਰੈਂਸ ਹੈ ਨਾ ਮੈਨੂੰ ਰੋਲ 'ਚ ਮਿਲਿਆ, ਮੈਨੂੰ ਬਹੁਤ ਪਸੰਦ ਲੱਗਿਆ।
ਇਮੋਸ਼ਨ। ਜਦੋਂ ਗਿੱਪੀ ਬਾਈ ਨੇ ਕਿਹਾ ਸੀਗਾ ਵੀ ਜੱਗੀ, ਇਸ ਵਾਰ ਤੇਰਾ ਕਰੈਕਟਰ ਥੋੜਾ ਡਿਫਰੈਂਟ ਹੋਊਗਾ ਜਾਂ ਚੈਲੰਜਿੰਗ ਥੋੜਾ ਹੋ ਸਕਦਾ ਹੈ, ਔਰ ਹਜੂਰ ਸਾਹਿਬ ਜਾਣ ਦੀ ਗੱਲ ਕੀਤੀ ਸੀ, ਤਾਂ ਉਦੋਂ ਮਨ ਦੇ ਵਿੱਚ ਕੀ ਆਇਆ?
ਬਸ ਮੈਂ ਬਾਬਾ ਜੀ ਦਾ ਬੁਲਾਵਾ ਆ ਗਿਆ, ਮੇਰੇ ਦਰਸ਼ਨ ਹੋਣੇ ਸੀਗੇ, ਫਿਲਮ ਰਾਹੀਂ ਹੋਣੇ ਸੀ, industry ਰਾਹੀਂ ਹੋਣੇ ਸੀ, ਜਿੱਦਾਂ ਮਰਜ਼ੀ ਹੋਣੇ ਸੀਗੇ। ਮੈਂ ਉਦੋਂ ਅਮਰੀਕਾ ਬੈਠਾ ਸੀਗਾ ਜਦੋਂ ਬਾਈ ਨੇ ਮੈਨੂੰ ਦੱਸਿਆ ਸੀਗਾ ਇਹਦੇ ਰੋਲ ਬਾਰੇ, ਤੇ ਮੈਂ ਆਪਦੀ ਫੈਮਿਲੀ ਨਾਲ ਡਿਸਕਸ ਕੀਤਾ। ਮੈਂ ਕਿਹਾ ਯਾਰ ਵੀ ਇਹ ਰੋਲ ਇਦਾਂ ਲੱਗ ਰਿਹਾ ਵੀ ਮੇਰੇ ਲਈ ਹੀ ਲਿਖਿਆ ਗਿਆ, ਜਿੱਦਾਂ ਮੇਰੀ ਹੈਗੀ ਪਰਸਨੈਲਿਟੀ ਆ।
ਜੀ।
ਇਸ ਦੇ ਵਿੱਚ ਨਾ ਘਰੇਲੂ ਜਿਹੜੀਆਂ ਚੀਜ਼ਾਂ ਅਸੀਂ ਜ਼ਿੰਦਗੀ ਦੇ ਵਿੱਚ ਦੇਖਦੇ ਹਾਂ ਕਿ ਆਮ ਜ਼ਿੰਦਗੀ ਤੋਂ ਚੀਜ਼ਾਂ ਚੱਕੀਆਂ ਗਈਆਂ ਨੇ, ਫਲਾਣੇ ਦੀ ਜ਼ਿੰਦਗੀ, ਕਿਸੇ ਹੋਰ ਦੀ ਜ਼ਿੰਦਗੀ, ਤਾਂ ਜਦੋਂ ਸਕ੍ਰਿਪਟ ਪੜ੍ਹਦੇ ਸੀਗੇ ਜਾਂ ਪ੍ਰੋਪਰ ਮਾਹੌਲ ਸੀ ਸੈੱਟ ਦਾ, ਤਾਂ ਉਦੋਂ ਲੱਗਾ ਯਾਰ ਆਹ ਚੀਜ਼ ਮੇਰੀ ਜ਼ਿੰਦਗੀ ਵਿੱਚ ਹੋ ਚੁੱਕੀ ਹੈ?
ਹਾਂਜੀ ਹਾਂਜੀ ਹਾਂਜੀ, ਡੈਫੀਨਿਟਲੀ।
ਕੋਈ ਕਿੱਸਾ ਸਾਂਝਾ ਕਰਨਾ ਚਾਹੋ?
ਹਾਂਜੀ, ਜਦੋਂ ਮੇਰੇ ਬੇਟੀ ਹੋਈ ਸੀਗੀ, ਲੋਕ ਮੈਨੂੰ ਕਹਿੰਦੇ ਸੀ, ਯਾਰ ਤੇਰੀ ਬੇਟੀ ਹੋ ਗਈ ਹਨਾ, ਫੈਮਿਲੀ ਕਦੋਂ ਕੰਪਲੀਟ ਕਰੇਂਗਾ? ਗੱਲ ਮੁੰਡਾ ਕਰੋ। ਹੁਣ ਫਿਲਮ ਤੁਹਾਨੂੰ ਪਤਾ ਵਾ ਕੀ ਸਿਖਾਉਂਦੀ ਹੈ।
ਸਟੋਰੀ ਤੁਹਾਡੇ ਤੇ ਹੀ ਆ।
100%। ਮੈਂ ਜਦੋਂ ਗਰੋ ਅਪ ਵੀ ਹੋਇਆ ਵਾਂ, ਉਦੋਂ ਲੱਗਦਾ ਸੀਗਾ ਮਾਂ ਪਿਓ ਨੂੰ ਕੁਝ ਪਤਾ ਨਹੀਂ, ਮੈਨੂੰ ਜ਼ਿਆਦਾ ਪਤਾ ਵਾ ਹਨਾ। ਜਦੋਂ ਉਹਨਾਂ ਨੂੰ ਗੁੱਸਾ ਕਰਨਾ, ਬੁਲਾਉਣਾ ਨਹੀਂ ਬੁਲਾਉਣਾ, ਪਰ ਹਰ ਇੱਕ ਚੀਜ਼ character ਜਦੋਂ ਮੈਨੂੰ ਸੁਣਾਇਆ ਸੀਗਾ, ਮੈਂ ਆਪਦੇ ਘਰਦਿਆਂ ਨੂੰ ਕਿਹਾ, ਮੈਂ ਕਿਹਾ ਯਾਰ ਇੱਦਾਂ ਲੱਗਦਾ ਜਿਵੇਂ ਮੈਂ ਆਪਦੀ ਲਾਈਫ ਜੀ ਰਿਹਾ ਕੈਰੈਕਟਰ 'ਚ। ਸੋ ਮੈਨੂੰ ਤਾਂ ਹੀ ਸਕੂਨ ਮਿਲਿਆ।
ਸਮਾਂ ਅੱਖਾਂ ਮੂਹਰੇ ਦੁਬਾਰਾ ਆਇਆ?
ਹਾਂਜੀ, 100% ਜੀ। ਜਦੋਂ ਮੈਂ ਸ਼ੂਟ ਵੀ ਕਰ ਰਿਹਾ ਸੀਗਾ, ਹੁਣ ਦੇਖ ਵੀ ਰਿਹਾ ਵਾਂ, ਜਦੋਂ ਕਾਫੀ ਪ੍ਰਿੰਸ ਬਾਈ ਦੇ ਸੀਨਸ ਆਉਂਦੇ ਨੇ ਹਨਾ, ਮੈਂ ਆਪਦੀ ਬੇਟੀ ਨੂੰ ਦੇਖਦਾ।
ਕਿਉਂਕਿ ਉਹਦੇ ਕੋਲ ਨਹੀਂ ਜਾਣਾ ਜਾਂ ਜਿੱਦਾਂ। ਸੋ ਬਾਈ ਜੀ, ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ?
ਬਸ ਇਹੀ ਹੈ ਵੀ ਤੁਸੀਂ ਵੀ 13 ਸਤੰਬਰ ਨੂੰ ਫਿਲਮ ਦੇਖੋ, ਕਿਉਂਕਿ ਤੁਹਾਡੇ ਕੋਲ ਵੀ ਫਿਰ ਲਫ਼ਜ਼ ਨਹੀਂ ਰਹਿਣੇ। ਤੇ ਅਸੀਂ ਇਹੀ ਚਾਹੁੰਦੇ ਹਾਂ, ਇਹੀ ਰਿਕੁਐਸਟ ਆ ਵੀ ਇਦਾਂ ਦਾ ਕਨਸੈਪਟ ਇਸ punjabi industry ਨੂੰ ਲੈ ਕੇ ਆਉਣਾ ਵੀ ਜਿਹੜੀ ਫਿਊਚਰ ਜਨਰੇਸ਼ਨ ਫਿਲਮ ਮੇਕਰ ਨੇ, ਉਹ ਵੀ ਫਿਰ ਇਦਾਂ ਦੀ ਚੀਜ਼ਾਂ ਨੂੰ ਥੋੜ੍ਹਾ ਜਿਹਾ ਨੈਕਸਟ ਫੋਰਵਰਡ ਲੈ ਕੇ ਜਾਣ ਆਪਣੀ ਕਮਿਊਨਿਟੀ।
ਬਾਬਾ ਗੁਲਾਬ ਸਿੰਘ ਨੇ ਇੱਕ ਗੱਲ ਕਹੀ ਸੀ, ਕਹਿੰਦੇ ਇਹੋ ਜਿਹੀਆਂ ਜਿਹੜੀਆਂ ਫਿਲਮਾਂ ਨੇ ਉਹ ਸਾਲ 'ਚ ਇੱਕ ਨਹੀਂ, ਉਹ ਮਹੀਨੇ ਦੇ ਵਿੱਚ ਇੱਕ ਆਉਣੀਆਂ ਚਾਹੀਦੀਆਂ ਨੇ।
ਸਹੀ ਗੱਲ ਹੈ ਜੀ, because ਜੇ ਆਪਣੇ ਹੁਣ ਮਹੀਨੇ ਦੇ ਵਿੱਚ 30 ਕਮੇਡੀ ਫਿਲਮਾਂ ਆ ਸਕਦੀਆਂ ਨੇ, ਇਦਾਂ ਦੀਆਂ ਹੋਰ ਫਿਲਮਾਂ ਕਿਉਂ ਨਹੀਂ ਬਣ ਸਕਦੀਆਂ? ਪਰ ਪ੍ਰੋਬਲਮ ਕੀ ਹੈ ਨਾ ਵੀ ਆਪਣੇ ਸੁਸਾਇਟੀ ਨੂੰ ਹੁਲਾਰਾ ਭਰਨਾ ਪੈਣਾ, ਵੀ ਸਪੋਰਟ ਕਰਨੀ ਪੈਣੀ ਇੱਦਾਂ ਦੇ ਸਿਨੇਮੇ ਨੂੰ। ਸਪੋਰਟ ਜੇ ਤੁਸੀਂ ਦੇਖਣ ਜਾਓਗੇ ਤਾਂ ਇਦਾਂ ਦੀ ਫਿਲਮਾਂ ਬਣਨਗੀਆਂ।
ਬਾਈ ਜੀ, ਇੱਕ ਆਖਰੀ ਸਵਾਲ ਹੈ, ਕੋਈ ਅਜਿਹੀ ਤੁਹਾਡੀ ਆਦਤ ਜਿਹੜੀ ਪਹਿਲੋਂ ਨਹੀਂ ਸੀਗੀ, ਫਿਲਮ ਤੋਂ ਬਾਅਦ ਤੁਹਾਡੇ ਵਿੱਚ ਕੁਝ ਚੇਂਜ ਆਇਆ ਹੋਵੇ, ਕੋਈ ਆਦਤ ਜਿਹੜੀ ਸ਼ੁਰੂ ਕੀਤੀ ਹੋਵੇ, ਚੰਗੀ ਆਦਤ?
ਵੀ ਇੱਕ ਪਹਿਲੇ ਜਿਹੜੀ ਆਦਤ ਸੀ ਵੀ ਕਿਸੇ ਨੂੰ ਪਹਿਲਾਂ ਜੱਜ ਨਾ ਕਰੋ ਜਿੰਨਾ ਚਿਰ ਤੁਸੀਂ ਉਹਦੇ ਬਾਰੇ ਜਾਣਦੇ ਨਹੀਂਗੇ ਹਨਾ। ਇਹ ਜੋ ਮੈਂ ਸਿੱਖਿਆ ਵਾ ਫਿਲਮ ਚੋਂ, ਜੇ ਮੇਰਾ ਕੈਰੈਕਟਰ ਜੱਜ ਵੀ ਕੀ ਹੈ, ਜੇ ਕੋਈ ਤੁਰਿਆ ਜਾਂਦਾ ਜਾਂ ਕੋਈ ਵੀ ਚੀਜ਼ ਹੈਗੀ ਹੈ, ਮੈਂਟਲੀ ਸਾਈਕੋਲੋਜੀਕਲੀ ਤੁਸੀਂ ਹਨਾ ਜੱਜ ਕਰਦੇ ਹੋ, ਹਰ ਇੱਕ ਇਨਸਾਨ ਕਰਦਾ ਵਾ ਹਨਾ।
ਪਹਿਲੋਂ ਜੱਜ ਕਰ ਲੈਂਦੇ ਸੀ ਕਿਸੇ ਨੂੰ?
ਤੇ ਮੈਨੂੰ ਲੱਗਦਾ ਵੀ ਉਹ ਚੀਜ਼ ਮੇਰੇ ਚੋਂ ਡੈਫੀਨਿਟਲੀ ਡਿਕਰੀਜ਼ ਜਾਂ ਕੱਢੀ ਗਈ ਹੈ ਇਹ ਫਿਲਮ ਦੌਰਾਨ।
ਔਰ ਲੱਗਦਾ ਕਿ ਲੋਕ ਜਦੋਂ ਇਹ ਫਿਲਮ ਦੇਖਣਗੇ ਕਈ ਚੀਜ਼ਾਂ ਆਪਣੇ ਵਿੱਚੋਂ ਚੇਂਜਸ ਜਿਹੜੇ ਆ ਲਾਈਫ ਦੇ ਵਿੱਚ।
100%। ਜੇ ਚੇਂਜਸ ਨਹੀਂ, ਲੀਸਟ ਕੀ ਹੈ, ਜਦੋਂ ਤੁਸੀਂ ਐਕਸ਼ਨ ਉਹ ਕਰੋਗੇ, ਤੁਹਾਨੂੰ ਇਹ ਫਿਲਮ ਯਾਦ ਤੱਕ ਆਊਗੀ ਯਾਰ ਵੀ ਨਹੀਂ ਮੈਂ ਗਲਤੀ ਕਰ ਰਿਹਾ, because ਮੈਂ ਉਹ ਦੇਖੀ ਸੀ ਫਿਲਮ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
Thank you ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।